ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਰਾਸ਼ਟਰਪਤੀ ਡੋਨਲਡ ਟਰੰਪ ਦੀ ਬਾਰਾਂ ਮੁੱਖ ਤੌਰ ਉੱਤੇ ਅਫਰੀਕੀ ਅਤੇ ਮੱਧ ਪੂਰਬੀ ਦੇਸ਼ਾਂ ਦੇ ਨਾਗਰਿਕ ਦੁਆਰਾ ਯੂਐਸ ਦੀ ਯਾਤਰਾ ਉੱਤੇ ਨਵੀਂ ਪਾਬੰਦੀ ਸੋਮਵਾਰ ਤੋਂ ਲਾਗੂ ਹੋ ਚੁੱਕੀ ਹੈ। ਬਾਰਾਂ ਦੇਸ਼ਾਂ ਦੇ ਨਾਗਰਿਕ ਹੁਣ ਅਮਰੀਕਾ ਦੇ ਵਿੱਚ ਪ੍ਰਵੇਸ਼ ਨਹੀਂ ਕਰ ਸਕਦੇ, ਜਦੋਂ ਕਿ ਸੱਤ ਹੋਰ ਦੇਸ਼ਾਂ ਦੇ ਨਾਗਰਿਕਾਂ ਨੂੰ ਇਸ ਪਾਬੰਦੀਆਂ ਦਾ ਸਾਹਮਣਾ ਕਰਨਾ ਪਵੇਗਾ।
ਰਾਸ਼ਟਰੀ ਸੁਰੱਖਿਆ ਦਾ ਹਵਾਲਾ ਦਿੰਦਿਆਂ ਟਰੰਪ ਨੇ ਵੀਰਵਾਰ ਨੂੰ ਕਿਹਾ ਕਿ ਉਹਨਾਂ ਦਾ ਪ੍ਰਸ਼ਾਸਨ Afghanistan, Chad, Eritrea, Haiti, Iran, Libya, Myanmar, Somalia, Sudan ਅਤੇ ਯਮਨ ਦੇ ਨਾਗਰਿਕਾਂ ਦੇ ਦਾਖਲੇ ਨੂੰ ਰੋਕ ਦੇਵੇਗਾ। ਟਰੰਪ ਨੇ ਸੱਤ ਹੋਰ ਦੇਸ਼ਾਂ Burundi, Cuba, Laos, Togo, Turkmenistan ਨਾਗਰਿਕਾਂ ਦੇ ਦਾਖਲੇ ਨੂੰ ਸੀਮਿਤ ਕਰਨ ਲਈ ਪਾਬੰਦੀਆਂ ਦਾ ਵੀ ਐਲਾਨ ਕੀਤਾ ਹੈ। ਕਾਂਗੋ ਗਣਰਾਜ ਦੇ ਮਾਮਲੇ ਵਿੱਚ ਟਰੰਪ ਨੇ ਸੰਯੁਕਤ ਰਾਜ ਅਮਰੀਕਾ ਦੀ ਯਾਤਰਾ ਕਰਨ ਵਾਲੇ ਨਾਗਰਿਕਾਂ ਵਿੱਚ ਜ਼ਿਆਦਾ ਸਮੇਂ ਤੱਕ ਰਹਿਣ ਦੀ ਉੱਚ ਦਰ ਦਾ ਹਵਾਲਾ ਦਿੱਤਾ। ਅਸਥਾਈ ਕਾਰੋਬਾਰ ਜਾਂ ਸੈਰ ਸਪਾਟਾ ਵੀਜ਼ਾ ਤੇ ਉਨੱਤੀ ਪੁਆਇੰਟ ਛੇ ਪ੍ਰਤੀਸ਼ਤ ਅਤੇ ਪੈਂਤੀ ਪ੍ਰਤੀਸ਼ਤ ਵਿਦਿਆਰਥੀ ਅਤੇ ਐਕਸਚੇਂਜ ਵਿਜ਼ਿਟਰ ਹਨ। ਹੋਰ ਦੇਸ਼ਾਂ ਲਈ ਉਹਨਾਂ ਨੇ ਅੱਤਵਾਦ ਨਾਲ ਸੰਬੰਧਾਂ, ਦੇਸ਼ ਨਿਕਾਲੇ ਵਾਲਿਆਂ ਨੂੰ ਸਵੀਕਾਰ ਕਰਨ ਵਿੱਚ ਅਸਫਲਤਾ ਜਾਂ ਕੇਂਦਰੀ ਅਧਿਕਾਰ ਦੀ ਘਾਟ ਨੂੰ ਆਪਣੇ ਨਾਗਰਿਕਾਂ ਨੂੰ ਰੋਕਣ ਦੇ ਤਰਕ ਵਜੋਂ ਦਰਸਾਇਆ। ਯੂਐਸ ਕਸਟਮਜ਼ ਅਤੇ ਬਾਰਡਰ ਪ੍ਰੋਟੈਕਸ਼ਨ ਏਜੰਟਾਂ ਕੋਲ ਵਿਆਪਕ ਵਿਵੇਕ ਹੈ ਕਿ ਯਾਤਰੀਆਂ ਨੂੰ ਸੰਯੁਕਤ ਰਾਜ ਵਿੱਚ ਦਾਖਲ ਕਰਨਾ ਹੈ, ਭਾਵੇਂ ਉਹਨਾਂ ਕੋਲ ਜਾਇਜ਼ ਵੀਜ਼ਾ ਹੋਵੇ। ਉਹਨਾਂ ਕੋਲ ਪੁੱਛਗਿੱਛ ਲਈ ਲੋਕਾਂ ਨੂੰ ਹਿਰਾਸਤ ਵਿੱਚ ਲੈਣ ਅਤੇ ਉਹਨਾਂ ਦੇ ਇਲੈਕਟ੍ਰੋਨਿਕ ਉਪਕਰਣਾਂ ਦੀ ਭਾਲ ਕਰਨ ਦੀ ਵੀ ਸ਼ਕਤੀ ਹੈ। ਅਪ੍ਰੈਲ ਵਿੱਚ ਗਲੋਬਲ ਅਫੇਅਰਜ਼ ਕੈਨੇਡਾ ਨੇ ਸੰਯੁਕਤ ਰਾਜ ਅਮਰੀਕਾ ਲਈ ਆਪਣੀ ਯਾਤਰਾ ਸਲਾਹ ਨੂੰ ਅਪਡੇਟ ਕੀਤਾ, ਕੈਨੇਡੀਅਨਾਂ ਨੂੰ ਪੜਤਾਲ ਦੀ ਉਮੀਦ ਕਰਨ ਦੀ ਚੇਤਾਵਨੀ ਦਿੱਤੀ, ਜਿਸ ਵਿੱਚ ਉਹ ਉਪਕਰਨ ਸ਼ਾਮਲ ਹੋ ਸਕਦੇ ਹਨ। ਪਾਬੰਦੀ ਵਿੱਚ ਛੋਟਾਂ ਸ਼ਾਮਲ ਹਨ, ਜਿਵੇਂ ਕਿ ਦੋਹਰੇ ਨਾਗਰਿਕਾਂ, ਸਥਾਈ ਵਸਨੀਕਾਂ, ਨਾਗਰਿਕਾਂ ਦੇ ਤੁਰੰਤ ਪਰਿਵਾਰਕ ਮੈਂਬਰਾਂ ਲਈ ਪ੍ਰਵਾਸੀ ਵੀਜ਼ਾ ਅਤੇ ਅਗਲੇ ਸਾਲ ਦੇ ਵਿਸ਼ਵ ਕੱਪ ਵਰਗੇ ਵੱਡੇ ਖੇਡ ਸਮਾਗਮਾਂ ਲਈ ਯਾਤਰਾ ਕਰਨ ਵਾਲੇ ਐਥਲੀਟ, ਜਦੋਂ ਯੂਐਸ ਲਗਭਗ ਪਚੱਤਰ ਪ੍ਰਤੀਸ਼ਤ ਟੂਰਨਾਮੈਂਟ ਖੇਡਾਂ ਦੀ ਮੇਜ਼ਬਾਨੀ ਕਰਦਾ ਹੈ। ਨਵੀਂ ਪਾਬੰਦੀ ਸੂਚੀ ਵਿੱਚ ਸ਼ਾਮਲ ਦੇਸ਼ਾਂ ਦੇ ਲੋਕਾਂ ਨੂੰ ਪਹਿਲਾਂ ਜਾਰੀ ਕੀਤੇ ਗਏ ਵੀਜ਼ਾ ਨੂੰ ਰੱਦ ਨਹੀਂ ਕਰਦੀ। ਸ਼ੁੱਕਰਵਾਰ ਨੂੰ ਸਾਰੇ ਯੂਐਸ ਕੂਟਨੀਤਿਕ ਮਿਸ਼ਨਾਂ ਨੂੰ ਜਾਰੀ ਕੀਤੀ ਗਈ ਸੇਧ ਅਨੁਸਾਰ, ਹਾਲਾਂਕਿ ਜਦੋਂ ਤੱਕ ਕੋਈ ਬਿਨੈਕਾਰ ਪਾਬੰਦੀ ਤੋਂ ਛੋਟ ਲਈ ਸੋਢੇ ਮਾਪਦੰਡਾਂ ਨੂੰ ਪੂਰਾ ਨਹੀਂ ਕਰਦਾ, ਉਸ ਦੀ ਅਰਜ਼ੀ ਸੋਮਵਾਰ ਤੋਂ ਰੱਦ ਕੀਤੀ ਜਾਵੇਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।